Hallelujah. Thank you, Jesus. ਧੰਨਵਾਦ ਯੀਸ਼ੂ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। ਸਰਬ ਸ਼ਕਤੀਮਾਨ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਐ ਅਤਿ ਮਹਾਨ ਸਰਬ ਸ਼ਕਤੀਮਾਨ ਜ਼ਿੰਦਾ ਪਿਆਰੇ ਪਿਤਾ ਪ੍ਰਭੂ ਯੀਸ਼ੂ ਮਸੀਹ, ਖੁਦਾਵੰਦ, ਤੇਰਾ ਧੰਨਵਾਦ ਕਰਦੇ ਹਾਂ, ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆਉਂਦੇ ਹਾਂ ਲਾਰਡ। ਆਪਣੇ ਕਦਮਾਂ ਨੂੰ ਚੌਕਸੀ ਦੇ ਨਾਲ ਰੱਖਦੇ ਹਾਂ, ਇਸ ਪਲ ਦੀ ਖੁਸ਼ੀ ਨੂੰ ਡਰਦੇ ਔਰ ਕੰਬਦੇ ਮਨਾਉਂਦੇ ਹਾਂ ਪਰਮੇਸ਼ਰ। ਤੇਰੇ ਹਜ਼ੂਰ ਆਪਣੇ ਆਪ ਨੂੰ ਸਮਰਪਿਤ ਕਰਦੇ ਪਿਤਾ, ਤੇਰੇ ਹੱਥਾਂ 'ਚ ਆਪਣੇ ਆਪ ਨੂੰ ਸੌਂਪਦੇ ਹਾਂ ਪਰਮੇਸ਼ਰ। ਤੇਰੀ ਜ਼ਿੰਦਾ ਪ੍ਰੈਜ਼ੈਂਸ ਨੂੰ ਮੰਗਦੇ ਹਾਂ, ਤੇਰੇ ਆਤਮਾ ਦੀ ਭਰਪੂਰੀ ਨੂੰ ਮੰਗਦੇ ਹਾਂ ਸਰਬ ਸ਼ਕਤੀਮਾਨ ਪਰਮੇਸ਼ਰ। ਉਹ ਆਤਮਾ ਜਿਸ ਨੇ ਖੁਦਾਵੰਦ ਪਿਤਾ ਪ੍ਰਭੂ ਯੀਸ਼ੂ ਮਸੀਹ ਨੂੰ ਮੁਰਦਿਆਂ ਵਿੱਚੋਂ ਜੀ ਉਠਾਇਆ ਲਾਰਡ, ਅੱਜ ਉਹੀ ਆਤਮਾ ਸਾਡੇ ਵਿੱਚ ਕਾਰਿਆ ਕਰੇ ਪਿਤਾ। ਜਿੰਨੇ ਜਨ ਅੱਜ ਦੀ ਇਸ ਪ੍ਰਾਰਥਨਾ ਨਾਲ ਜੁੜ ਚੁੱਕੇ ਆ ਪਿਤਾ, ਤੇਰਾ ਆਤਮਾ ਇੱਕ ਇੱਕ ਜਨ ਨੂੰ ਟੱਚ ਕਰੇ, ਇੱਕ ਇੱਕ ਜਨ ਤੇ ਉਤਰੇ ਪਰਮੇਸ਼ਰ, ਇੱਕ ਇੱਕ ਜਨ ਤੇ ਤੇਰਾ ਆਤਮਾ ਕਾਰਿਆ ਕਰੇ ਪਰਮੇਸ਼ਰ, ਇੱਕ ਇੱਕ ਜਨ ਨੂੰ ਤੇਰਾ ਰੂਹ ਛੂਏ ਪਰਮੇਸ਼ਰ, ਇੱਕ ਇੱਕ ਜਨ ਤੇ ਤੇਰੀ ਸਾਮਰਥ ਉਤਰੇ ਪਰਮੇਸ਼ਰ, ਤੇਰਾ ਮਸਹ ਉਤਰੇ ਖੁਦਾਵੰਦ ਖੁਦਾ। ਔਰ ਅੱਜ ਉਸੇ ਮਸਹ ਦੇ ਦੁਆਰਾ ਪਰਮੇਸ਼ਰ ਤੇਰਾ ਆਤਮਾ ਖੁਦਾਵੰਦ ਤੇਰੇ ਲੋਕਾਂ ਨੂੰ ਆਜ਼ਾਦ ਕਰੇ, ਤੇਰਾ ਆਤਮਾ ਤੇਰੇ ਲੋਕਾਂ ਨੂੰ ਛੁਡਾਵੇ, ਬਲੈਸ ਕਰੇ, ਬਰਕਤ ਦੇਵੇ, ਚੰਗਾ ਕਰੇ ਪਰਮੇਸ਼ਰ, ਦਲੇਰ ਬਣਾਵੇ ਪਰਮੇਸ਼ਰ। ਖੁਦਾਵੰਦ, ਅੱਜ ਤੇਰਾ ਆਤਮਾ ਪਰਮੇਸ਼ਰ ਇਹਨਾਂ ਨੂੰ ਸੇਮ ਨਾ ਛੱਡੇ ਪਰਮੇਸ਼ਰ। ਸੋ ਜਿੰਨੇ ਜਨ ਆਏ ਆ, ਮੈਂ ਤੇਰੇ ਅੱਗੇ ਪ੍ਰਾਰਥਨਾ ਕਰਦੀ ਯੀਸ਼ੂ ਮਸੀਹ ਦੇ ਨਾਮ ਵਿੱਚ ਪਿਤਾ, ਕਿ ਖੁਦਾਵੰਦ ਖੁਦਾ ਤੇਰਾ ਸਵਰਗ ਇੱਕ ਇੱਕ ਜਨ ਦੇ ਲਈ ਖੁੱਲੇ ਪਿਤਾ, ਤੇਰੀ ਸਾਮਰਥ ਇੱਕ ਇੱਕ ਜਨ ਨੂੰ ਟੱਚ ਕਰੇ ਪਿਤਾ, ਤੇਰੇ ਆਤਮਾ ਦੀ ਸਾਮਰਥ ਪਰਮੇਸ਼ਰ ਦਲੇਰ ਬਣਾਵੇ ਤੇਰੇ ਲੋਕਾਂ ਨੂੰ ਪਿਤਾ। ਇਹ ਅੰਤ ਦੇ ਦਿਨਾਂ 'ਚ ਪਰਮੇਸ਼ਰ ਤੇਰੇ ਲੋਕ ਤੇਰੇ ਕੰਮਾਂ ਨੂੰ ਕਰ ਪਾਉਣ ਪਿਤਾ। ਤੇਰੀ ਈਸ਼ਵਰੀ ਬੁੱਧੀ ਇਹਨਾਂ 'ਚ ਐਂਟਰ ਕਰੇ ਪਰਮੇਸ਼ਰ, ਤੇਰਾ ਗ੍ਰੇਸ ਇਹਨਾਂ ਦੇ ਜੀਵਨ 'ਚ ਕਾਰਿਆ ਕਰੇ। ਸੋ ਜਿੰਨੇ ਜਨ ਅੱਜ ਦੀ ਇਸ ਪ੍ਰਾਰਥਨਾ ਨਾਲ ਜੁੜ ਚੁੱਕੇ, ਆਪਣੇ ਹੱਥਾਂ ਨੂੰ ਉਠਾ ਕੇ ਪਰਮੇਸ਼ਰ ਦੀ ਪ੍ਰੈਜ਼ੈਂਸ ਦੇ ਲਈ ਧੰਨਵਾਦ ਕਰਦਿਆਂ ਹੋਇਆਂ ਕਹੋ ਕਿ ਪਰਮੇਸ਼ਰ, ਮੈਂ ਆਪਣੇ ਆਪ ਨੂੰ ਤੇਰੇ ਹੱਥਾਂ 'ਚ ਦਿੰਨਾ। ਉਹਦੇ ਉਧਾਰ ਨੂੰ ਮੰਗੋ, ਉਹਦੀ ਦਇਆ ਨੂੰ ਮੰਗੋ। ਧੰਨਵਾਦ ਕਰਦੇ ਹਾਂ ਜੈ ਜੈਕਾਰਿਆਂ ਦੇ ਨਾਲ ਕਿ ਪਰਮੇਸ਼ਰ, ਜੋ ਤੂੰ ਮੈਨੂੰ ਪੂਰੀ ਰਾਤ ਸੰਭਾਲਿਆ, ਇੱਕ ਵਾਰ ਫਿਰ ਤੋਂ ਪਿਤਾ ਅੱਜ ਦਾ ਦਿਨ ਦਿਖਾਇਆ, ਜ਼ਿੰਦਿਆਂ ਦੀ ਜ਼ਮੀਨ ਤੇ ਰੱਖਿਆ, ਤੂੰ ਆਪਣੀ ਪ੍ਰੈਜ਼ੈਂਸ ਦੇ ਵਿੱਚ ਲੈ ਕੇ ਆਂਦਾ ਪਿਤਾ। ਮੈਂ ਆਪਣੀ ਜ਼ੁਬਾਨ ਤੋਂ ਤੇਰੇ ਨਾਮ ਨੂੰ ਮੁਬਾਰਕ ਤੇ ਤੈਨੂੰ ਧੰਨ ਆਖਦਾ ਪਰਮੇਸ਼ਰ। ਖੁਦਾਵੰਦ, ਮੈਂ ਆਪਣੇ ਪਵਿੱਤਰ ਹੱਥਾਂ ਨੂੰ ਉਠਾ ਕੇ ਤੇਰੇ ਅੱਗੇ ਚੁੱਕਦਾ ਪਰਮੇਸ਼ਰ। ਖੁਦਾਵੰਦਾ, ਤੇਰੀ ਦਇਆ, ਤੇਰੀ ਕਰੁਣਾ ਮੇਰੇ ਜੀਵਨ ਦੇ ਉੱਤੇ ਕਾਰਿਆ ਕਰੇ, ਤੇਰੀ ਸਾਮਰਥ ਮੇਰੇ ਜੀਵਨ ਦੇ ਉੱਤੇ ਕਾਰਿਆ ਕਰੇ ਲਾਰਡ।
ਤੇਰਾ ਮਸਹ ਅੱਜ ਮੈਨੂੰ ਛੂਏ ਪਰਮੇਸ਼ਰ। ਕਹੋ ਕਿ ਖੁਦਾਵੰਦ, ਤੇਰਾ ਰੂਹ ਮੇਰੇ ਤੇ ਉਤਰੇ, ਜਿਸ ਤਰ੍ਹਾਂ ਤੂੰ ਆਪਣੇ ਵਚਨ ਦੇ ਵਿੱਚ ਲਿਖਿਆ ਖੁਦਾਵੰਦ ਕਿ ਮੈਂ ਅੰਤ ਦੇ ਦਿਨਾਂ 'ਚ ਆਪਣੇ ਆਤਮਾ ਨੂੰ ਪਾਣੀ ਦੀ ਤਰ੍ਹਾਂ ਆਪਣੇ ਲੋਕਾਂ ਦੇ ਉੱਤੇ ਬਹਾ ਦੇਵਾਂਗਾ ਪਿਤਾ। ਅੱਜ ਤੇਰਾ ਉਹੀ ਰੂਹ ਸਾਡੇ ਜੀਵਨ 'ਚ ਕਾਰਿਆ ਕਰੇ, ਛੂਏ ਸਾਨੂੰ, ਬਲੈਸ ਕਰੇ ਪਿਤਾ। ਤੇਰਾ ਅਨੁਗ੍ਰਹਿ ਆਵੇ ਪਰਮੇਸ਼ਰ, ਤੇਰੀ ਦਇਆ ਮੈਨੂੰ ਘੇਰੇ ਪਿਤਾ। ਤੇਰੇ ਉਧਾਰ ਨੂੰ ਮੈਂ ਆਪਣੇ ਜੀਵਨ ਦੇ ਉੱਤੇ ਦੇਖਾਂ, ਆਪਣੇ ਘਰਾਣੇ ਦੇ ਉੱਤੇ ਪਰਮੇਸ਼ਰ ਦੇਖਾਂ, ਮੈਂ ਤੇਰੀ ਦਇਆ ਨੂੰ ਦੇਖਾਂ ਖੁਦਾਵੰਦ, ਕਿਉਂਕਿ ਤੂੰ ਆਪਣੇ ਵਚਨ ਦੇ ਵਿੱਚ ਲਿਖਿਆ ਕਿ ਤੇਰਾ ਕ੍ਰੋਧ ਪਲ ਭਰ ਦਾ, ਪਰ ਤੇਰੀ ਦਇਆ ਜੀਵਨ ਭਰ ਦੀ ਹੈ ਪਰਮੇਸ਼ਰ। ਅੱਜ ਤੇਰੀ ਉਹੀ ਦਇਆ ਮੇਰੇ ਔਰ ਮੇਰੇ ਘਰਾਣੇ ਦੇ ਉੱਤੇ ਆਵੇ, ਤੇਰਾ ਉਧਾਰ ਮੇਰੇ ਉੱਤੇ ਆਵੇ ਪਰਮੇਸ਼ਰ, ਤੇਰੀ ਕਿਰਪਾ ਮੇਰੇ ਉੱਤੇ ਆਵੇ ਖੁਦਾਵੰਦ ਖੁਦਾ। ਔਰ ਅੱਜ ਮੈਂ ਜਿੱਦਾਂ ਆਇਆ ਉੱਦਾਂ ਵਾਪਸ ਨਾ ਜਾਵਾਂ ਪਰਮੇਸ਼ਰ, ਕਿਉਂਕਿ ਨਾ ਤਾਂ ਬਲ ਨਾਲ, ਨਾ ਤਾਂ ਸ਼ਕਤੀ ਨਾਲ, ਪਰ ਤੇਰੀ ਆਤਮਾ ਦੇ ਦੁਆਰਾ ਮੈਂ ਲਿਆਇਆ ਗਿਆ ਪਰਮੇਸ਼ਰ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਕਹੋ ਕਿ ਮੈਂ ਪਰਮੇਸ਼ਰ ਆਨੰਦਿਤ ਹੋ ਕੇ ਪਰਮੇਸ਼ਰ ਮੈਂ ਤੇਰੇ ਘਰ ਦੇ ਵਿੱਚ ਬੈਠਾ ਲਾਰਡ, ਧੰਨਵਾਦ ਦੇ ਨਾਲ, ਸ਼ੁਕਰਗੁਜ਼ਾਰੀ ਦੇ ਨਾਲ ਤਾਰੀਫ ਕਰਦੇ ਹਾਂ ਸਰਬਸ਼ਕਤੀਮਾਨ ਪਰਮੇਸ਼ਰ। ਰੇਬੋਰੋ ਸ਼ੇਕੇ ਥੇ ਨੇਲੇ ਰੇਬੇਰੇ, ਰੇਬੋਰੋ ਸ਼ੇਕੇ ਥੇ ਨੇਲੇ ਰੇਬੋਰੋ। ਆਪਣੀਆਂ ਜ਼ੁਬਾਨਾਂ ਨੂੰ ਖੋਲ੍ਹ ਕੇ ਕਹੋ ਕਿ ਪਰਮੇਸ਼ਰ, ਅੱਜ ਮੇਰੇ ਹੋਠਾਂ ਨੂੰ ਛੂ, ਮੈਨੂੰ ਮਸਹ ਕਰ, ਮੈਨੂੰ ਗੈਰ ਜ਼ੁਬਾਨ ਦੇ ਨਾਲ ਭਰ ਪਰਮੇਸ਼ਰ। ਮੇਰੇ ਸ਼ਬਦਾਂ ਨੂੰ ਅਨੋਇੰਟ ਕਰ, ਮੇਰੇ ਹੋਠਾਂ ਨੂੰ ਅਨੋਇੰਟ ਕਰ ਪਰਮੇਸ਼ਰ, ਮਸਹ ਕਰ ਖੁਦਾਵੰਦ ਖੁਦਾ। ਅੱਜ ਮੇਰੀ ਜ਼ਿੰਦਗੀ, ਮੇਰੇ ਹਾਲਾਤ ਪਰਮੇਸ਼ਰ, ਮੇਰਾ ਜੀਵਨ ਪਰਮੇਸ਼ਰ, ਮੇਰਾ ਘਰਾਣਾ ਪਰਮੇਸ਼ਰ, ਮੇਰੀ ਜਨਰੇਸ਼ਨ, ਮੇਰਾ ਫਿਊਚਰ ਸੇਮ ਨਾ ਰਵੇ ਲਾਰਡ। ਮੇਰੀ ਲਾਈਫ ਦੇ ਹਰ ਇੱਕ ਹਿੱਸੇ ਦੇ ਉੱਤੇ ਮੈਨੂੰ ਅਨੁਗ੍ਰਹਿ ਦੇ ਪਰਮੇਸ਼ਰ, ਕਿ ਮੈਂ ਅੱਗੇ ਵਧ ਪਾਵਾਂ ਪਰਮੇਸ਼ਰ। ਮੈਂ ਆਪਣੀ ਲਾਈਫ ਦੇ ਹਰ ਹਿੱਸੇ ਦੇ ਉੱਤੇ ਆਪਣੇ ਤੇਰੀ ਦਇਆ ਨੂੰ ਦੇਖਾਂ, ਤੇਰੇ ਉਧਾਰ ਨੂੰ ਦੇਖਾਂ ਪਰਮੇਸ਼ਰ। ਅੱਜ ਮੈਨੂੰ ਅਨੁਗ੍ਰਹਿ ਦੇ ਪਰਮੇਸ਼ਰ, ਮੈਂ ਆਪਣੇ ਬੱਚਿਆਂ 'ਚ ਪਰਮੇਸ਼ਰ ਤੇਰੀ ਦਇਆ ਨੂੰ, ਤੇਰੇ ਉਧਾਰ ਨੂੰ ਦੇਖਾਂ ਪਰਮੇਸ਼ਰ, ਤੇਰੀ ਕਿਰਪਾ ਨੂੰ ਦੇਖਾਂ ਖੁਦਾਵੰਦ, ਮੈਂ ਆਪਣੇ ਘਰਾਣੇ ਤੇ ਤੇਰੀ ਦਇਆ ਨੂੰ ਦੇਖਾਂ। ਪ੍ਰਾਰਥਨਾ ਕਰੋ ਗੈਰ ਜ਼ੁਬਾਨ ਦੇ ਵਿੱਚ, ਆਪਣੇ ਲੋਕਾਂ ਨੂੰ ਟੱਚ ਕਰੋ ਆਤਮਾ ਦੇ ਵਿੱਚ, ਆਪਣੇ ਘਰਾਣਿਆਂ ਨੂੰ ਟੱਚ ਕਰੋ, ਆਪਣੇ ਪਰਿਵਾਰਾਂ ਨੂੰ ਟੱਚ ਕਰੋ। ਪਰਮੇਸ਼ਰ ਦਾ ਰੂਹ ਤੁਹਾਨੂੰ ਅੱਜ ਸੇਮ ਨਹੀਂ ਵਾਪਸ ਲੈ ਕੇ ਜਾਏਗਾ। ਇਹ ਮੇਰਾ ਫੇਥ ਆ, ਪਰਮੇਸ਼ਰ ਦੀ ਦਇਆ ਤੁਹਾਡੇ ਤੇ ਆ ਰਹੀ ਆ, ਤੁਸੀਂ ਉਹਦੇ ਉਧਾਰ ਨੂੰ ਦੇਖੋਗੇ। ਕਹੋ ਕਿ ਪਰਮੇਸ਼ਰ, ਅੱਜ ਮੈਨੂੰ ਛੂ ਖੁਦਾਵੰਦ, ਅੱਜ ਮੈਨੂੰ ਟੱਚ ਕਰ, ਮੇਰੇ ਤੇ ਦਇਆ ਕਰ, ਮੇਰੇ ਤੇ ਫਜ਼ਲ ਕਰ, ਤੇਰੀ ਜੀਵਿਤ ਸਾਮਰਥ ਅੱਜ ਮੈਨੂੰ ਟੱਚ ਕਰੇ, ਮੈਨੂੰ ਹਿੱਟ ਕਰੇ ਪਰਮੇਸ਼ਰ, ਮੇਰੇ ਤੇ ਤੇਰੀ ਦਇਆ ਆਵੇ ਖੁਦਾਵੰਦ ਖੁਦਾ, ਤੇਰੀ ਸਾਮਰਥ ਮੈਨੂੰ ਟੱਚ ਕਰੇ, ਤੇਰੇ ਅਭਿਸ਼ੇਕ ਦੇ ਕਾਰਨ ਅੱਜ ਮੇਰੀ ਲਾਈਫ ਦੇ ਉੱਤੇ ਸਾਰੇ ਜੂਲੇ, ਬੰਧਨ, ਸ਼ਾਪ, ਕਰਜ਼ ਤੋੜ ਦੇ ਪਿਤਾ। ਮੈਂ ਖੁਦਾਵੰਦ ਉਜਾਲਾ ਬਣ ਕੇ ਪਰਮੇਸ਼ਰ ਬਹੁਤਿਆਂ ਦੇ ਵਿੱਚ ਪਿਤਾ ਚਮਕਾਂ, ਤੇਰੀ ਦਇਆ ਦੇ ਦੁਆਰਾ ਪਰਮੇਸ਼ਰ ਮੈਨੂੰ ਚਮਕਾ ਉਸ ਧਰਮੀ ਦੇ ਪ੍ਰਕਾਸ਼ ਦੀ ਤਰ੍ਹਾਂ ਜੋ ਸੂਰਜ ਦੇ ਨਾਈਂ ਦਿਨੋਂ ਦਿਨ ਵਧਦਾ ਜਾਂਦਾ ਪਰਮੇਸ਼ਰ, ਕਿਉਂਕਿ ਮੇਰੀ ਚੱਟਾਨ ਖੁਦਾਵੰਦ ਖੁਦਾ ਤੂੰ ਆ। ਖੁਦਾਵੰਦ ਮੇਰੀ ਚੱਟਾਨ ਮੇਰਾ ਯੀਸ਼ੂ ਮਸੀਹ ਆ, ਸਾਮਰਥੀ ਪਰਮੇਸ਼ਰ। ਮੈਂ ਨਾ ਡੋਲਾਂਗਾ, ਮੈਂ ਨਾ ਘਬਰਾਵਾਂਗਾ, ਮੈਂ ਨਾ ਡਰਾਂਗਾ ਪਰਮੇਸ਼ਰ, ਕਿਉਂਕਿ ਤੂੰ ਯੁੱਗ ਦੇ ਅੰਤ ਤੱਕ ਮੇਰੇ ਨਾਲ ਰਹਿਣ ਵਾਲਾ ਪਰਮੇਸ਼ਰ ਆ। ਸੋ ਅੱਜ ਜਿੰਨੇ ਜਨ ਟੁੱਟੇ ਦਿਲ ਆਏ ਆ ਪਰਮੇਸ਼ਰ, ਟੁੱਟੇ ਦਿਲ ਵਾਲਿਆਂ ਦੀ ਸੁਣ ਕੇ ਪ੍ਰਾਰਥਨਾ ਦਾ ਉੱਤਰ ਦੇਵੇਗਾ। ਜਿੰਨੇ ਡਿੱਗੇ ਹੋਏ, ਥੱਕੇ ਹੋਏ, ਅੱਕੇ, ਉਦਾਸਾਂ, ਨਿਰਾਸ਼ਾ ਵਿੱਚ ਬੈਠੇ ਆ ਪਰਮੇਸ਼ਰ, ਅੱਜ ਤੁਹਾਨੂੰ ਖੜਿਆ ਕਰੇਗਾ, ਤੁਹਾਡੀਆਂ ਜੀਵਨਾਂ ਤੇ ਆਨੰਦ ਔਰ ਸ਼ਾਂਤੀ ਦੇ ਨਾਲ ਤੁਹਾਨੂੰ ਭਰਪੂਰ ਕਰੇਗਾ ਪਰਮੇਸ਼ਰ। ਜਿੰਨੇ ਜਿੰਨੇ ਅੱਜ ਗੁਨਾਹ ਪਾਪ ਵਿੱਚ ਫਸੇ ਆ, ਪਰਮੇਸ਼ਰ ਦਾ ਆਤਮਾ ਇੱਕ ਇੱਕ ਜਨ ਤੇ ਦਇਆ ਕਰੇਗਾ। ਮੇਰਾ ਫੇਥ ਆ, ਰੇਬੋਰੋ ਯੋਕੋ ਤੋਨੋ ਲੋਰੋ ਬੋਰੋ ਸ਼ੇਕੇ ਤੇਨੇ ਲੇ ਰੇਬੇਰੇ। ਅੱਜ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਤੁਹਾਡੀਆਂ ਜ਼ਿੰਦਗੀਆਂ, ਤੁਹਾਡੇ ਹਾਲਾਤ ਸੇਮ ਨਹੀਂ ਆ। ਰੈਡੀ ਕਰੋ ਆਪਣੇ ਆਪ ਨੂੰ ਅੱਜ ਦੇ ਪਰਮੇਸ਼ਰ ਦੇ ਜੀਵਿਤ ਵਚਨ ਦੇ ਲਈ। ਉਹਦੀ ਪ੍ਰੈਜ਼ੈਂਸ ਦੇ ਨਾਲ ਭਰਨਾ ਸ਼ੁਰੂ ਕਰੋ। ਪਰਮੇਸ਼ਰ ਦੇ ਗ੍ਰੇਸ ਨੂੰ ਮੰਗਣਾ ਸ਼ੁਰੂ ਕਰੋ। ਪਰਮੇਸ਼ਰ ਦੀ ਸਾਮਰਥ ਨੂੰ ਮੰਗਣਾ ਸ਼ੁਰੂ ਕਰੋ, ਕਿਉਂਕਿ ਬਹੁਤ ਸਾਰੀਆਂ ਗਵਾਹੀਆਂ ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ 'ਚ ਰਿਲੀਜ਼ ਕਰ ਰਿਹਾ। ਤੁਸੀਂ ਬਿਗ ਬਿਗ ਟੈਸਟਮਨੀਜ਼ ਦੇ ਨਾਲ ਵਾਪਸ ਆ ਰਿਹਾ। ਅੱਜ ਤੁਹਾਡੀਆਂ ਪ੍ਰਾਰਥਨਾ ਦੇ ਉੱਤਰ ਪਰਮੇਸ਼ਰ ਦੇਣ ਜਾ ਰਿਹਾ। ਤੁਹਾਡੀਆਂ ਪ੍ਰਾਰਥਨਾਵਾਂ ਪਰਮੇਸ਼ਰ ਟੈਸਟਮਨੀ ਵਿੱਚ ਬਦਲਣਗੇ। ਜਿੰਨੇ ਜਨ ਅੱਜ ਉਹਦੀ ਪ੍ਰੈਜ਼ੈਂਸ ਦੇ ਵਿੱਚ, ਉਹਦੀ ਹਜ਼ੂਰੀ, ਉਹਦੀ ਅਨੋਇੰਟਿੰਗ ਦੇ ਨਾਲ ਫੇਥਫੁਲੀ ਜੁੜੇ, ਅੱਜ ਪਰਮੇਸ਼ਰ ਦਾ ਆਤਮਾ, ਉਹਦਾ ਮਸਹ ਤੁਹਾਨੂੰ ਦੇਖੇਗਾ, ਤੁਹਾਨੂੰ ਛੂਏਗਾ, ਤੁਹਾਡੇ ਜੀਵਨਾਂ 'ਚ ਬੰਧਨਾਂ ਨੂੰ ਤੋੜੇਗਾ ਔਰ ਪਰਮੇਸ਼ਰ ਤੁਹਾਨੂੰ ਡਿੱਗਿਆਂ ਹੋਇਆਂ ਨੂੰ ਖੜੇ ਕਰੇਗਾ, ਤੁਹਾਡੇ ਰਸਤਿਆਂ ਨੂੰ ਪਰਮੇਸ਼ਰ ਤਿਆਰ ਕਰੇਗਾ, ਬੰਦ ਦਰਵਾਜ਼ਿਆਂ ਨੂੰ ਖੋਲ੍ਹੇਗਾ, ਤੁਹਾਡੀ ਬੁੱਧੀਆਂ ਨੂੰ ਪਰਮੇਸ਼ਰ ਚੇਂਜ ਕਰੇਗਾ, ਤੁਹਾਡੇ ਜੀਵਨ ਦਾ ਰਵੱਈਆ ਪਰਮੇਸ਼ਰ ਚੇਂਜ ਕਰੇਗਾ, ਤੁਹਾਡੇ ਘਰਾਣਿਆਂ ਤੱਕ ਪਰਮੇਸ਼ਰ ਉਧਾਰ ਦੇਣਗੇ। ਕਹੋ ਕਿ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ ਜੋ ਤੂੰ ਮੈਨੂੰ ਰੂੜੀ ਤੋਂ ਚੱਕ ਕੇ ਪਤਵੰਤਾ ਵਿੱਚ ਬਿਠਾਇਆ, ਤੂੰ ਮੈਨੂੰ ਹਰੇ ਹਰੇ ਘਾਹ ਦੀਆਂ ਜੂਹਾਂ ਵਿੱਚ ਲੈ ਗਿਆ, ਤੂੰ ਮੈਨੂੰ ਮੌਤ ਦੀਆਂ ਵਾਦੀਆਂ ਵਿੱਚੋਂ ਕੱਢ ਲਿਆਇਆ ਪਰਮੇਸ਼ਰ। ਔਰ ਖੁਦਾਵੰਦ ਖੁਦਾ ਯਹੋਵਾ ਪਰਮੇਸ਼ਰ, ਤੂੰ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਲਈ ਮੇਜ਼ ਸਜਾਇਆ ਪਰਮੇਸ਼ਰ। ਖੁਦਾਵੰਦ, ਤੂੰ ਆਪਣੇ ਲੋਕਾਂ ਦਾ ਉਧਾਰ ਪਰਮੇਸ਼ਰ ਕਰਨ ਵਾਲਾ ਖੁਦਾ ਆ ਲਾਰਡ, ਆਪਣੇ ਲੋਕਾਂ ਤੇ ਦਇਆ ਪਰਮੇਸ਼ਰ ਕਰਨ ਵਾਲਾ ਪਰਮੇਸ਼ਰ ਆ ਲਾਰਡ। ਮੈਂ ਤੇਰਾ ਧੰਨਵਾਦ ਕਰਦਾ, ਧੰਨਵਾਦ ਕਰਦੀ ਹਾਂ। ਰਾਬਾ ਯਾਕਾ ਥਾਨਾ ਲਾ ਰਾਬਾਰਾ ਰੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੋਰੋ ਰੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੋਰੋ ਸ਼ਿਖਾ ਥਾਨਾ ਲਾ ਰਾਬਾਰਾ ਸ਼ਾਕਾ ਥਾਨਾ ਲਾ ਰਾਬਾਰਾ। ਕਹੋ ਕਿ ਪਰਮੇਸ਼ਰ, ਅੱਜ ਦਾ ਤੇਰਾ ਵਚਨ ਮੈਂ ਗ੍ਰਹਿਣ ਕਰਦਾ ਪਿਤਾ। ਅੱਜ ਦੇ ਵਚਨ ਨੂੰ ਮੈਂ ਸੁਣ ਕੇ ਪਿਤਾ ਮੰਨਣ ਵਾਲਾ ਹੋਵਾਂਗਾ, ਸੁਣਨ ਵਾਲਾ ਹੋਵਾਂਗਾ, ਬਹੁਤਿਆਂ ਨੂੰ ਸੁਣਾਉਣ ਵਾਲਾ ਹੋਵਾਂਗਾ, ਉਸ ਤੇ ਚੱਲਣ ਵਾਲਾ ਹੋਵਾਂਗਾ ਔਰ ਬਹੁਤਿਆਂ ਨੂੰ ਚਲਾਉਣ ਵਾਲਾ ਹੋਵਾਂਗਾ। ਪਰਮੇਸ਼ਰ, ਮੈਨੂੰ ਇਹ ਗ੍ਰੇਸ ਦੇ, ਮੈਨੂੰ ਇਹ ਅਨੁਗ੍ਰਹਿ ਦੇ ਪਿਤਾ। ਅੱਜ ਤੇਰਾ ਵਚਨ ਮੇਰੇ ਜੀਵਨ 'ਚ ਜਦ ਆਵੇ ਪਿਤਾ, ਮੈਨੂੰ ਆਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਬਚਾਵੇਗਾ, ਮੇਰੇ ਤੇ ਅਨੁਗ੍ਰਹਿ ਕਰੇਗਾ, ਮੇਰੇ ਤੇ ਦਇਆ ਕਰੇਗਾ ਪਿਤਾ। ਤੇਰੀ ਕਿਰਪਾ ਨੂੰ ਮੇਰੇ ਤੇ ਪਰਮੇਸ਼ਰ ਦਿਖਾਵੇਗਾ। ਮੈਨੂੰ ਉਹ ਮਨ ਦੇ ਪਿਤਾ ਜੋ ਮੈਂ ਤੇਰੇ ਵਚਨਾਂ ਤੇ ਮਨਨ ਕਰ ਸਕਾਂ। ਅੱਜ ਮੈਨੂੰ ਵਿਵੇਕ ਜੀਵਿਤ ਦੇ ਖੁਦਾਵੰਦ, ਮੇਰੇ ਵਿਵੇਕ ਨੂੰ ਜੀਵਿਤ ਕਰ ਦੇ। ਮੇਰੀ ਜ਼ਮੀਨ ਜੋ ਬੰਜਰ ਹੋ ਚੁੱਕੀ ਹੈ, ਅੱਜ ਤੇਰੇ ਵਚਨ ਦਾ ਬੀਜ ਜਦ ਮੇਰੇ ਅੰਦਰ ਜਾਵੇ, ਮੈਂ ਹਰਿਆਂ ਤੇ ਭਰਿਆ ਹੋ ਜਾਵਾਂ ਪਿਤਾ। ਮੇਰੇ ਜੀਵਨ ਨੂੰ ਛੂ, ਮੈਨੂੰ ਬਲੈਸ ਕਰ ਔਰ ਮੈਂ ਫੇਥ ਕਰਦਾ ਕਿ ਅੱਜ ਤੂੰ ਮੇਰੇ ਨਾਲ ਗੱਲ ਕਰਨ ਜਾ ਰਿਹਾ ਪਿਤਾ, ਔਰ ਮੈਂ ਤਿਆਰ ਹਾਂ ਪਿਤਾ ਤੇਰੀ ਆਵਾਜ਼ ਨੂੰ ਸੁਣਨ ਦੇ ਲਈ ਪਿਤਾ, ਤੇਰੇ ਵਚਨ ਤੇ ਮਨਨ ਕਰਨ ਦੇ ਲਈ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਸਭ ਜਨ ਮੇਰੇ ਨਾਲ ਇੱਕ ਮਨ ਹੋ ਕੇ ਅੱਜ ਦੇ ਇਸ ਵਚਨ ਨੂੰ ਪੜ੍ਹਾਂਗੇ ਔਰ ਉਸ ਤੋਂ ਬਾਅਦ ਆਪਣੇ ਆਪ ਨੂੰ ਫਾਇਰ ਪ੍ਰਾਰਥਨਾ ਦੇ ਲਈ ਰੈਡੀ ਕਰਨਾ, ਆਤਮਾ 'ਚ ਅਗਰੈਸਿਵ ਹੁੰਦਿਆਂ ਅੱਜ ਦੇ ਦਿਨ ਨੂੰ ਸ਼ੁਰੂ ਕਰਨਾ। ਸ਼ੈਤਾਨ ਝੂਠਾ, ਉਹ ਹਾਰਿਆ ਹੋਇਆ ਵਾ।
ਉਹ ਸਾਡੀਆਂ ਜ਼ਿੰਦਗੀਆਂ 'ਚ ਕਦੀ ਫਤਿਹ ਨਹੀਂ ਪਾ ਸਕਦਾ। ਸੋ ਆਪਣੇ ਆਪ ਨੂੰ ਤਿਆਰ ਕਰਨਾ ਅੱਜ ਦੇ ਦਿਨ, ਅੱਜ ਇਸ ਪ੍ਰਾਰਥਨਾ ਤੋਂ ਬਾਅਦ ਜਦੋਂ ਤੁਸੀਂ ਆਪਣੇ ਦਿਨ ਨੂੰ ਸ਼ੁਰੂ ਕਰੋਗੇ, ਤੁਸੀਂ ਆਪਣੀ ਲਾਈਫ ਦੇ ਹਰ ਹਿੱਸੇ ਦੇ ਉੱਤੇ ਫਤਿਹ ਪਾਓਗੇ, ਗ੍ਰੇਸ ਪਾਓਗੇ, ਅਨੁਗ੍ਰਹਿ ਪਾਓਗੇ, ਦਇਆ ਨੂੰ ਪਾਓਗੇ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਦੇ ਵਿੱਚ ਸਭ ਬੋਲੋ ਆਮੀਨ। ਯਹੋਵਾ ਲਈ ਇੱਕ ਨਵਾਂ ਗੀਤ ਗਾਓ। ਹੇ ਸਾਰੀ ਸ੍ਰਿਸ਼ਟੀ, ਯਹੋਵਾ ਲਈ ਗਾਓ, ਯਹੋਵਾ ਲਈ ਗਾਓ, ਉਹਦੇ ਨਾਮ ਨੂੰ ਮੁਬਾਰਕ ਆਖੋ। ਉਹਦੀ ਮੁਕਤੀ ਦਾ ਦਿਨੋਂ ਦਿਨ ਪ੍ਰਚਾਰ ਕਰੋ। ਕੌਮਾਂ ਦੇ ਵਿੱਚ ਉਹਦੇ ਪ੍ਰਤਾਪ ਦਾ ਅਤੇ ਸਾਰੇ ਲੋਕਾਂ ਵਿੱਚ ਉਹਦੇ ਅਚਰਜ ਕੰਮਾਂ ਦਾ ਵਰਣਨ ਕਰੋ। ਯਹੋਵਾ ਤਾਂ ਮਹਾਨ ਅਤੇ ਅਤਿ ਉਸਤਤ ਯੋਗ ਵੀ ਹੈ। ਸਾਰੇ ਦੇਵਤਿਆਂ ਨਾਲੋਂ ਉਹ ਭੈਦਾਇਕ ਹੈ। ਲੋਕਾਂ ਦੇ ਸਾਰੇ ਦੇਵਤੇ ਤਾਂ ਬੁੱਤ ਹੀ ਹਨ, ਪਰ ਯਹੋਵਾ ਨੇ ਆਕਾਸ਼ ਬਣਾਏ। ਉਪਮਾ ਅਤੇ ਮਾਣ ਉਹਦੇ ਹਜ਼ੂਰ ਹਨ, ਸਮਰੱਥਾ ਅਤੇ ਸੁਹੱਪਣ ਉਹਦੇ ਪਵਿੱਤਰ ਭਵਨ ਵਿੱਚ। ਲੋਕਾਂ ਦੇ ਕੁੱਲੋ ਯਹੋਵਾ ਨੂੰ ਮੰਨੋ, ਹਾਂ, ਪ੍ਰਤਾਪ ਅਤੇ ਸਮਰੱਥਾ ਯਹੋਵਾ ਦੀ ਮੰਨੋ। ਪ੍ਰਤਾਪ ਯਹੋਵਾ ਦੇ ਨਾਮ ਦਾ ਮੰਨੋ। ਨਜ਼ਰਾਨਾ ਲੈ ਕੇ ਉਹਦੇ ਦਰਬਾਰ ਵਿੱਚ ਆਓ, ਯਹੋਵਾ ਨੂੰ ਪਵਿੱਤਰ ਵਸਤਰ ਵਿੱਚ ਮੱਥਾ ਟੇਕੋ। ਹੇ ਸਾਰੀ ਸ੍ਰਿਸ਼ਟੀ, ਉਹਦੇ ਸਨਮੁਖ ਥਰ-ਥਰ ਕਰੋ। ਕੌਮਾਂ ਵਿੱਚ ਆਖੋ ਭਈ ਯਹੋਵਾ ਰਾਜ ਕਰਦਾ ਹੈ, ਤਾਂ ਹੀ ਜਗਤ ਕਾਇਮ ਹੈ, ਭਈ ਉਹ ਨਾ ਹਿੱਲੇ। ਉਹ ਲੋਕਾਂ ਦਾ ਇਨਸਾਫ ਨਾਲ ਨਿਆਂ ਕਰੇਗਾ। ਆਕਾਸ਼ ਆਨੰਦ ਹੋਵੇ ਅਤੇ ਧਰਤੀ ਖੁਸ਼ੀ ਮਨਾਵੇ। ਸਮੁੰਦਰ ਤੇ ਉਹਦੀ ਭਰਪੂਰੀ ਗਰਜੇ, ਮੈਦਾਨ ਅਤੇ ਜੋ ਕੁਝ ਉਹਦੇ ਵਿੱਚ ਹੈ ਬਾਗ-ਬਾਗ ਹੋਵੇ। ਫਿਰ ਜੰਗਲ ਦੇ ਸਾਰੇ ਬਿਰਛ ਜੈਕਾਰਾ ਗਜਾਉਣਗੇ ਯਹੋਵਾ ਦੇ ਹਜ਼ੂਰ, ਕਿਉਂ ਜੋ ਉਹ ਆ ਰਿਹਾ ਹੈ। ਉਹ ਧਰਤੀ ਦਾ ਨਿਆਂ ਕਰਨ ਲਈ ਆ ਰਿਹਾ ਹੈ। ਉਹ ਜਗਤ ਦਾ ਧਰਮ ਨਾਲ ਅਤੇ ਲੋਕਾਂ ਦਾ ਆਪਣੀ ਸੱਚਾਈ ਨਾਲ ਨਿਆਂ ਕਰੇਗਾ। ਸਭ ਬੋਲੋ ਆਮੀਨ, ਆਮੀਨ। Thank you Jesus. ਧੰਨਵਾਦ ਹੋ ਪਰਮੇਸ਼ਰ। Thank you Jesus. ਖੁਦਾਵੰਦ, ਤੇਰੇ ਜੀਵਿਤ ਨਾਮ 'ਚ ਪਿਤਾ ਪ੍ਰਭੂ ਯੀਸ਼ੂ ਮਸੀਹ ਅਸੀਂ ਪ੍ਰਾਰਥਨਾ ਕਰਦੇ ਲਾਰਡ, ਅੱਜ ਦਾ ਵਚਨ ਤੇਰੇ ਲੋਕਾਂ 'ਚ 100 ਗੁਣਾ ਫਲ ਲੈ ਕੇ ਆਵੇ ਪਿਤਾ। ਅੱਜ ਦਾ ਵਚਨ ਤੇਰੇ ਲੋਕਾਂ ਨੂੰ ਦਲੇਰ ਕਰੇ ਪਿਤਾ, ਤੇਰੇ ਨਾਮ ਨੂੰ ਪਰਮੇਸ਼ਰ ਉੱਚਾ ਕਰਨ ਦੇ ਲਈ, ਬਹੁਤਿਆਂ ਵਿੱਚ ਤੇਰੇ ਕੰਮਾਂ ਦਾ ਪ੍ਰਚਾਰ ਕਰਨ ਦੇ ਲਈ ਪਿਤਾ, ਤੇਰੇ ਸੁਸਮਾਚਾਰ ਨੂੰ ਲੈ ਕੇ ਜਾਣ ਦੇ ਲਈ ਪਿਤਾ। ਅੱਜ ਦੇ ਵਚਨ ਦਾ ਬੀਜ ਇਹਨਾਂ ਦੀਆਂ ਜ਼ਿੰਦਗੀਆਂ 'ਚ ਪਰਮੇਸ਼ਰ, ਇਹਨਾਂ ਨੂੰ ਸੇਵ ਨਾ ਛੱਡਿਓ, 100 ਗੁਣਾ ਫਲ ਲੈ ਕੇ ਆਵੇ। ਬਹੁਤਿਆਂ ਵਿੱਚ ਇਹ ਫਲ ਪਰਮੇਸ਼ਰ ਖੁਦਾਵੰਦ ਖੁਦਾ ਬਹੁਤਿਆਂ ਦੇ ਲਈ ਬਰਕਤ ਦਾ ਕਾਰਨ ਬਣੇ ਪਿਤਾ। ਤੇਰੇ ਅਨੁਗ੍ਰਹਿ, ਤੇਰੀ ਦਇਆ ਨੂੰ ਮੰਗਦੇ। ਸੋ ਸਭ ਜਨ ਵਚਨ ਦੇ ਆਧਾਰ ਤੇ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਕਿ ਖੁਦਾਵੰਦ, ਮੈਨੂੰ ਇਹ ਗ੍ਰੇਸ ਦੇ, ਮੈਨੂੰ ਅਨੁਗ੍ਰਹਿ ਦੇ ਪਰਮੇਸ਼ਰ, ਕਿ ਹਮੇਸ਼ਾ ਮੈਂ ਤੇਰੇ ਘਰ ਦੇ ਵਿੱਚ ਆਵਾਂ ਪਿਤਾ, ਮੈਂ ਤੇਰੇ ਨਾਮ ਨੂੰ ਮੁਬਾਰਕ ਆਖਾਂ ਪਰਮੇਸ਼ਰ ਖੁਦਾਵੰਦ ਖੁਦਾ। ਮੈਂ ਆਪਣੇ ਪਵਿੱਤਰ ਵਸਤਰਾਂ ਵਿੱਚ ਪਰਮੇਸ਼ਰ ਤੇਰੇ ਹਜ਼ੂਰ, ਤੇਰੇ ਅੱਗੇ ਆਪਣੇ ਸਿਰ ਨੂੰ ਝੁਕਾਵਾਂ, ਤੇਰੇ ਅੱਗੇ ਮੱਥਾ ਟੇਕਾਂ ਪਰਮੇਸ਼ਰ। ਆਪਣੀ ਖੁਦਾਵੰਦ ਦਇਆ ਨੂੰ ਦਿਖਾ ਪਰਮੇਸ਼ਰ। ਮੈਂ ਡਰਦੇ ਔਰ ਕੰਬਦੇ ਹੋਏ ਹਮੇਸ਼ਾ ਤੇਰੇ ਘਰ ਦੇ ਵਿੱਚ ਆਵਾਂ ਪਰਮੇਸ਼ਰ, ਤੇਰੇ ਨਾਮ ਨੂੰ ਮੁਬਾਰਕ ਆਖਣ ਦੇ ਲਈ ਪਿਤਾ, ਤੇਰੇ ਕੰਮਾਂ ਦਾ ਪ੍ਰਚਾਰ ਕਰਨ ਦੇ ਲਈ ਪਿਤਾ।
ਮੈਨੂੰ ਇਹ ਗ੍ਰੇਸ ਦੇ, ਮੇਰੇ ਤੇ ਇਹ ਅਨੁਗ੍ਰਹਿ ਕਰ, ਮੇਰੇ ਤੇ ਫਜ਼ਲ ਕਰ, ਮੇਰੇ ਤੇ ਕਿਰਪਾ ਕਰ ਪਰਮੇਸ਼ਰ। ਮੈਨੂੰ ਭਰਪੂਰ ਕਰ ਆਪਣੀ ਆਤਮਾ, ਆਪਣੀ ਸਾਮਰਥ ਦੇ ਨਾਲ ਪਰਮੇਸ਼ਰ। ਤੇਰੀ ਕਿਰਪਾ, ਤੇਰੇ ਫਜ਼ਲ ਨੂੰ ਮੈਂ ਦੇਖ ਸਕਾਂ ਪਰਮੇਸ਼ਰ। ਮੈਂ ਹਰ ਰੋਜ਼ ਤੇਰੇ ਲਈ ਇੱਕ ਨਵਾਂ ਗੀਤ ਗਾਵਾਂ ਪਰਮੇਸ਼ਰ ਖੁਦਾਵੰਦ। ਤੇਰੇ ਨਾਮ ਨੂੰ ਮੈਂ ਹਰ ਰੋਜ਼ ਪਰਮੇਸ਼ਰ ਸਲਾਹਾਂ, ਮੈਂ ਤੇਰੇ ਨਾਮ ਨੂੰ ਮੁਬਾਰਕ ਆਖਾਂ ਪਰਮੇਸ਼ਰ ਖੁਦਾਵੰਦ। ਦਇਆ ਕਰ ਖੁਦਾਵੰਦ, ਦਇਆ ਨੂੰ ਮੰਗਣਾ ਸ਼ੁਰੂ ਕਰੋ ਕਿ ਪਰਮੇਸ਼ਰ ਮੇਰੇ ਉੱਤੇ ਦਇਆ ਕਰ, ਦਇਆ ਕਰ, ਦਇਆ ਕਰ ਪਰਮੇਸ਼ਰ, ਮੇਰੇ ਉੱਤੇ ਦਇਆ ਕਰ, ਦਇਆ ਕਰ, ਦਇਆ ਕਰ, ਦਇਆ ਕਰ ਸਾਮਰਥੀ ਪਰਮੇਸ਼ਰ। ਲਾਰਡ, ਤੇਰੇ ਲੋਕਾਂ ਦੇ ਜੀਵਨ ਚ ਅੱਜ ਦਾ ਵਚਨ ਪਰਮੇਸ਼ਰ 100 ਗੁਣਾ ਫਲ ਲੈ ਕੇ ਆਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਸੋ ਸਭ ਜਨ ਗੈਟ ਰੈਡੀ, ਆਪਣੇ ਆਪ ਨੂੰ ਫਾਇਰ ਪ੍ਰਾਰਥਨਾ ਦੇ ਲਈ ਤਿਆਰ ਕਰੋ, ਕਿਉਂਕਿ ਰੋਜ਼ ਦੀ ਰੋਟੀ ਪਰਮੇਸ਼ਰ ਸਾਨੂੰ ਦੇ ਚੁੱਕਿਆ। ਇਹ ਸਮਾਂ ਵਾ ਆਪਣੇ ਆਪ ਨੂੰ ਆਜ਼ਾਦ ਕਰਨ ਦਾ, ਆਪਣੇ ਆਪ ਨੂੰ ਛੁਡਾਉਣ ਦਾ, ਅਗਲੇ ਲੈਵਲ ਤੇ ਲੈ ਕੇ ਜਾਣ ਦਾ, ਕਿਉਂਕਿ ਫਾਇਰ ਸਾਡਾ ਬ੍ਰਾਂਡ ਆ ਜੋ ਸਾਨੂੰ ਚਮਕਾਉਂਦਾ ਵਾ, ਉਹ ਮਸਹ ਜੋ ਸਾਡੇ ਜੂਲਿਆਂ ਨੂੰ, ਸਾਡੇ ਬੰਧਨਾਂ ਨੂੰ ਤੋੜਦਾ। ਕਿਉਂਕਿ ਪਰਮੇਸ਼ਰ ਨੇ ਕਿਹਾ, ਮੈਂ ਤੇਰਾ ਬਦਲਾ ਲੈਣ ਵਾਲਾ ਪਰਮੇਸ਼ਰ ਆ, ਮੈਂ ਅੱਗ ਨਾਲ ਭਰਿਆ ਪਰਮੇਸ਼ਰ ਆ। ਖੁਦਾਵੰਦ ਨੇ ਕਿਹਾ, ਤੂੰ ਪਾਣੀਆਂ ਦੇ ਵਿੱਚੋਂ ਦੀ ਲੰਘੇਗਾ, ਪਾਣੀ ਤੈਨੂੰ ਡੁਬਾ ਨਾ ਪਾਉਣਗੇ, ਤੂੰ ਅੱਗ ਵਿੱਚੋਂ ਦੀ ਲੰਘੇਗਾ, ਅੱਗ ਤੈਨੂੰ ਸਾੜ ਨਾ ਪਾਵੇਗੀ। ਸਾਡਾ ਪਰਮੇਸ਼ਵਰ ਐਸਾ ਭਲਾਈਆਂ ਨਾਲ ਭਰਿਆ ਪਰਮੇਸ਼ਵਰ, ਆਪਣੇ ਲੋਕਾਂ ਦੀ ਰੱਖਿਆ ਕਰਨ ਵਾਲਾ ਪਰਮੇਸ਼ਰ ਆ। ਸੋ ਕਹੋ ਕਿ ਪਵਿੱਤਰ ਆਤਮਾ, ਤੇਰੀ ਫਾਇਰ ਮੇਰੇ ਤੇ ਉਤਰੇ। ਆਪਣੇ ਹੱਥਾਂ ਨੂੰ ਉਠਾ ਕੇ ਕਹੋ ਕਿ ਪਰਮੇਸ਼ਰ, ਤੇਰਾ ਮਸਹ ਮੇਰੇ ਤੇ ਉਤਰੇ। ਰਾਈਟ now ਖੁਦਾਵੰਦ, ਤੇਰੀ ਫਾਇਰ ਤੇਰੇ ਲੋਕਾਂ ਤੇ ਉਤਰੇ। ਜਿੱਦਾਂ ਆਪਣੇ ਹੱਥਾਂ ਨੂੰ ਉਠਾ ਕੇ ਪਰਮੇਸ਼ਰ ਤੇਰੇ ਅੱਗੇ ਪ੍ਰਾਰਥਨਾ ਕਰ ਰਿਹਾ, ਖੁਦਾਵੰਦ ਤੇਰੀ ਸਾਮਰਥ ਇਹਨਾਂ ਨੂੰ ਟੱਚ ਕਰੇ। Holy Ghost fire in the name of Jesus. ਪਵਿੱਤਰ ਆਤਮਾ, ਮੈਂ ਤੇਰੇ ਅੱਗੇ ਪ੍ਰਾਰਥਨਾ ਕਰਦੀ ਯੀਸ਼ੂ ਮਸੀਹ ਦੇ ਨਾਮ 'ਚ। ਖੁਦਾਵੰਦ, ਜੋ ਤੁਸੀਂ ਸਾਡੇ ਲਈ ਹੌਂਕੇ ਭਰ ਕੇ ਸਿਫਾਰਿਸ਼ ਕਰਦੇ ਪਿਤਾ ਅੱਗੇ, ਅੱਜ ਜਿੰਨੇ ਹੱਥ ਤੇਰੀ ਹਜ਼ੂਰੀ 'ਚ ਉੱਠੇ ਆ, ਜਿੰਨੇ ਜਨ ਤੇਰੇ ਅੱਗੇ ਝੁਕੇ ਹੋਏ ਪਿਤਾ, ਇੱਕ ਇੱਕ ਦੇ ਲਈ ਪ੍ਰਾਰਥਨਾ ਕਰ ਖੁਦਾਵੰਦ, ਤੇਰਾ ਆਤਮਾ ਪਰਮੇਸ਼ਰ ਤੇਰੇ ਲੋਕਾਂ ਨੂੰ ਟੱਚ ਕਰੇ। ਹੋਲੀ ਗੋਸਟ ਦੀ ਫਾਇਰ ਤੇਰੇ ਲੋਕਾਂ ਤੇ ਉਤਰੇ, ਬੰਧਨ ਟੁੱਟਣ, ਕਰਜ਼ ਟੁੱਟਣ, ਸ਼ਰਾਪ ਟੁੱਟਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਅੱਜ ਜਿੰਨੇ ਜਕੜੇ ਆ ਪਰਮੇਸ਼ਰ, ਤੇਰੇ ਜੀਵਿਤ ਨਾਮ 'ਚ ਆਜ਼ਾਦ ਹੋ ਜਾਣ। ਸਾਰੇ ਜਾਦੂ ਟੋਣਿਆਂ ਦੇ ਤੇ ਹੋਲੀ ਗੋਸਟ ਦੀ ਫਾਇਰ ਉਤਰੇ। ਜਿੰਨੇ ਬਿਮਾਰ ਆ ਪਰਮੇਸ਼ਰ, ਉਹਨਾਂ ਦੇ ਰੋਗ ਉਹਨਾਂ ਨੂੰ ਛੱਡ ਕੇ ਜਾਣ। ਗੁੰਗੀਆਂ, ਬਹਿਰੀਆਂ, ਅੰਧੀਆਂ ਆਤਮਾਵਾਂ out, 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 out in the name of Jesus. ਜਿੰਨੇ ਪਰਮੇਸ਼ਰ ਇਹਨਾਂ ਦੇ ਗੁਪਤ ਅੰਗਾਂ ਦੇ ਰੋਗ ਇਹਨਾਂ ਨੂੰ ਛੱਡ ਕੇ ਜਾਣ ਯੀਸ਼ੂ ਮਸੀਹ ਦੇ ਨਾਮ 'ਚ। ਪੱਥਰੀਆਂ, ਰਸੌਲੀਆਂ, ਗਿਲਟੀਆਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਰਾਈਟ now ਗਾਇਬ ਹੋ ਜਾਣ, ਆਊਟ ਹੋਣ, ਆਊਟ ਹੋਣ, ਆਊਟ ਹੋਣ, ਆਊਟ ਹੋਣ। Devil, catch fire, catch fire, catch fire, catch fire, catch fire in the name of Jesus.
ਰੇ ਪੋਰੋ ਸ਼ੇਖੇ ਥੇ ਨੇਲੇ ਰੇ ਬੇਰੇ, ਸ਼ੇਖੇ ਥੇ ਨੇਲੇ ਰੇ ਬੇਰੇ।
ਕਹਿੰਦੇ ਹਾਂ ਕਿ ਪਰਮੇਸ਼ਰ, ਅੱਜ ਜਿੰਨੀਆਂ ਦੁਸ਼ਟ ਆਤਮਾ ਨੇ ਮੇਰੇ ਲਈ ਪਲੈਨਿੰਗਸ ਰੱਖੀਆਂ, ਮੇਰੇ ਬੱਚਿਆਂ ਦੇ ਲਈ, ਮੇਰੇ ਹਸਬੈਂਡ ਦੇ ਲਈ, ਮੇਰੀ ਵਾਈਫ ਦੇ ਲਈ, ਮੇਰੇ ਪਰਿਵਾਰ ਦੇ ਲਈ, ਮੇਰੇ ਫਾਈਨੈਂਸ ਦੇ ਲਈ, ਮੈਨੂੰ ਸੁੱਟਣ ਦੇ ਲਈ, ਪਰਮੇਸ਼ਰ ਖੁਦਾਵੰਦ, ਅੱਜ ਉਹ ਸਾਰੇ ਅਟੈਕ ਜੋ ਡੈਵਲ ਨੇ ਮੇਰੀ ਲਾਈਫ ਦੇ ਲਈ, ਮੇਰੇ ਘਰਾਣੇ ਦੇ ਲਈ ਰੱਖਿਆ, ਅੱਜ ਉਹਨਾਂ ਸਾਰੇ ਅਟੈਕਸ ਦੇ ਉੱਤੇ, ਉਹਦੀਆਂ ਸਾਰੀਆਂ ਪਲੈਨਿੰਗਸ ਦੇ ਉੱਤੇ ਖੁਦਾਵੰਦ ਤੇਰੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਕੈਂਸਲ ਕਰੋ ਕਿ ਅੱਜ ਉਹਦੀਆਂ ਸਾਰੀਆਂ ਯੁਕਤੀਆਂ ਕੈਂਸਲ ਹੋਣ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਉਹਦੀਆਂ ਸਾਰੀਆਂ ਪਲੈਨਿੰਗਸ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ। ਅੱਜ ਉਹਦੇ ਸਾਰੇ ਬੰਦ, ਅੱਜ ਉਹਦੇ ਸਾਰੇ ਸ਼ੈਤਾਨ ਦੇ ਸਾਰੇ ਦਰਵਾਜ਼ਿਆਂ ਨੂੰ ਅੱਜ ਮੈਂ ਬੰਦ ਕਰਦਾ, ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਮੈਂ ਬੰਦ ਕਰਦੀ ਹਾਂ। ਕਹੋ ਕਿ ਪਰਮੇਸ਼ਰ, ਜਿੰਨੇ ਸ਼ੈਤਾਨ ਨੇ ਅੱਜ ਮੇਰੇ ਲਈ ਜੁਗਤੀਆਂ ਰੱਖੀਆਂ, ਉਹਦੀਆਂ ਪਲੈਨਿੰਗਸ ਆ ਪਰਮੇਸ਼ਰ, ਅੱਜ ਉਹਨਾਂ ਸਾਰੀਆਂ ਪਲੈਨਿੰਗਸ ਦੇ ਉੱਤੇ ਮੈਂ ਖੁਦਾਵੰਦ ਤੇਰੀ ਪ੍ਰੈਜ਼ੈਂਸ ਦੇ ਵਿੱਚ ਤੇਰੀ ਅੱਗ ਨੂੰ ਰਿਲੀਜ਼ ਕਰਦਾ, ਮੈਂ ਤੇਰੇ ਮਸਹ ਨੂੰ ਰਿਲੀਜ਼ ਕਰਦਾ। ਜੋ ਉਹਦੀਆਂ ਸਾਰੀਆਂ ਪਲੈਨਿੰਗਸ ਦੇ ਉੱਤੇ Holy Ghost fire, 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 fire. ਹਰ ਐਕਸੀਡੈਂਟਲੀ ਸਪਿਰਿਟ ਤੇ ਬੈਡ ਨਿਊਜ਼ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਜਿੰਨੇ ਜਾਦੂ ਟੋਣੇ ਮੇਰੀ ਵੇਟ ਕਰ ਰਹੇ ਆ, ਜਿੰਨੀਆਂ ਦੁਸ਼ਟ ਆਤਮਾ ਮੇਰੇ ਘਰਾਣੇ ਦੀ, ਮੇਰੇ ਫਾਈਨੈਂਸ ਦੇ, ਮੇਰੀ ਨਾਲ ਜੁੜੀ ਇੱਕ ਇੱਕ ਚੀਜ਼ ਦੀ ਵੇਟ ਕਰ ਰਿਹਾ, ਮੈਨੂੰ ਸੁੱਟਣ ਦੇ ਲਈ, ਮੈਨੂੰ ਡਿਸਟਰੋਏ ਕਰਨ ਦੇ ਲਈ, ਮੇਰੀ ਡੈਸਟਨੀ ਨੂੰ ਚੇਂਜ ਕਰਨ ਦੇ ਲਈ, ਅੱਜ ਉਹਨਾਂ ਦੇ ਉੱਤੇ ਮੈਂ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦਾ ਵਾਂ, ਰਿਲੀਜ਼ ਕਰਦੀ ਹਾਂ। ਕਹੋ ਕਿ ਪਰਮੇਸ਼ਵਰ, ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਜਿੰਨੀਆਂ ਦੁਸ਼ਟ ਆਤਮਾ ਪਰਮੇਸ਼ਵਰ ਮੇਰੀ ਬੁੱਧੀ ਤੇ ਅਟੈਕ ਕਰਦੀਆਂ ਲਾਰਡ, ਔਰ ਮੇਰੀ ਬੁੱਧੀ ਨੂੰ ਮੂਰਖਤਾਈ ਦੀ ਵੱਲ ਮੋੜਦੀਆਂ ਪਰਮੇਸ਼ਵਰ, ਔਰ ਮੈਨੂੰ ਤੇਰੀ ਈਸ਼ਵਰੀ ਬੁੱਧੀ ਲੈਣ ਤੋਂ ਰੋਕਦੀਆਂ ਪਰਮੇਸ਼ਵਰ, ਅੱਜ ਉਹ ਦੁਸ਼ਟ ਆਤਮਾ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, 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 ਫਾਇਰ ਉਤਰੇ। ਕਹੋ ਕਿ ਪਰਮੇਸ਼ਰ, ਹਰ ਇੱਕ ਉਹ ਪਰਸਨ ਜੋ ਤੇਰੇ ਵੱਲੋਂ ਨਾ ਪਰ ਮੇਰੀ ਲਾਈਫ ਵਿੱਚ, ਮੇਰੇ ਬੱਚਿਆਂ 'ਚ, ਮੇਰੀ ਮੈਰਿਡ ਲਾਈਫ 'ਚ, ਮੇਰੇ ਘਰਾਣੇ 'ਚ ਐਂਟਰ ਆ ਪਰਮੇਸ਼ਰ, ਜਿਹਦੇ ਕਰਕੇ ਪਰਮੇਸ਼ਰ ਮੇਰੀ ਲਾਈਫ 'ਚ ਸਟਰਗਲ ਆ, ਮੇਰੀ ਮੈਰਿਡ ਲਾਈਫ 'ਚ ਸਟਰਗਲ, ਮੇਰੇ ਫਾਈਨੈਂਸ 'ਚ, ਮੇਰੀ ਜੌਬ 'ਚ, ਮੇਰੀ ਲਾਈਫ ਦੇ ਕਿਸੇ ਵੀ ਹਿੱਸੇ, ਮੇਰੇ ਬੱਚਿਆਂ 'ਚ ਸਟਰਗਲ ਆ ਪਰਮੇਸ਼ਰ, ਉਹ ਪਰਸਨ ਅੱਜ ਤੇਰੀ, ਮੈਂ ਖੁਦਾਵੰਦ ਤੇਰੀ ਦਇਆ ਨੂੰ ਮੰਗਦਾ ਔਰ ਉਹ ਪਰਸਨ ਸਾਡੇ ਘਰਾਣਿਆਂ 'ਚੋਂ, ਮੇਰੇ ਬੱਚਿਆਂ 'ਚੋਂ, ਮੇਰੇ ਹਸਬੈਂਡ, ਮੇਰੀ ਵਾਈਫ, ਮੇਰੇ ਫਾਈਨੈਂਸ, ਮੇਰੇ ਜੌਬ 'ਚੋਂ, ਮੇਰੀ ਲਾਈਫ 'ਚੋਂ ਖੁਦਾਵੰਦ ਤੇਰੀ ਫਾਇਰ ਦੇ ਦੁਆਰਾ ਆਊਟ ਹੋਵੇ। ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ। ਲਾਰਡ, ਤੇਰੇ ਦੂਤ ਉਹਨਾਂ ਪਰਸਨਸ ਨੂੰ ਪਰਮੇਸ਼ਰ ਸਾਡੀਆਂ ਲਾਈਫਾਂ ਚੋਂ, ਘਰਾਣਿਆਂ ਚੋਂ ਆਊਟ ਕਰਨ, ਆਊਟ ਕਰਨ, ਆਊਟ ਕਰਨ। ਪਰਮੇਸ਼ਰ, ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। Devil, catch fire, catch fire, catch fire. ਐ ਸ਼ੈਤਾਨ, ਤੇਰੇ ਸਾਰੇ ਸ਼ੈਤਾਨੀ ਲੋਕ ਤੇਰੇ ਲੋਕਾਂ ਦੀਆਂ ਜ਼ਿੰਦਗੀਆਂ ਚੋਂ ਆਊਟ ਹੋਣ ਖੁਦਾਵੰਦ। ਰਾਈਟ now ਸ਼ੈਤਾਨੀ ਲੋਕ ਤੇਰੇ ਲੋਕਾਂ ਦੀਆਂ ਜ਼ਿੰਦਗੀਆਂ ਚੋਂ ਆਊਟ ਹੋਣ, ਆਊਟ ਹੋਣ, ਆਊਟ ਹੋਣ, ਆਊਟ ਹੋਣ। Catch fire, catch fire, catch fire, catch fire in the name of Jesus. ਉਹਨੇ ਕਿਹਾ, ਮੈਂ ਆਪਣੇ ਦੂਤਾਂ ਨੂੰ ਤੇਰੇ ਲਈ ਹੁਕਮ ਦਵਾਂਗਾ ਭਈ ਉਹ ਤੇਰੀਆਂ ਸਾਰੀਆਂ ਰਾਹਾਂ ਵਿੱਚ ਤੇਰੀ ਰੱਖਿਆ ਕਰਨ। ਕਹੋ ਕਿ ਪਰਮੇਸ਼ਰ, ਅੱਜ ਤੇਰੇ ਐਂਜਲਸ ਮੇਰੀ ਲਾਈਫ ਤੇ ਰਿਲੀਜ਼ ਕਰ। ਉਹ ਐਂਜਲਸ ਜੋ ਤੂੰ ਮੇਰੇ ਲਈ ਅਪਾਇੰਟ ਕੀਤੇ ਆ ਮੇਰੀ ਲਾਈਫ 'ਚ, ਮੇਰੀ ਮੈਰਿਡ ਲਾਈਫ 'ਚ, ਮੇਰੀ ਮਿਨਿਸਟਰੀ 'ਚ, ਖੁਦਾਵੰਦ, ਮੇਰੇ ਬੱਚਿਆਂ ਦੇ ਲਈ, ਮੇਰੀ ਫਾਈਨੈਂਸ ਦੇ ਲਈ ਪਿਤਾ, ਮੇਰੀ ਲਾਈਫ ਦੇ ਹਰ ਹਿੱਸੇ ਦੇ ਉੱਤੇ ਪਰਮੇਸ਼ਰ, ਜਿਹੜੇ ਐਂਜਲਸ ਤੂੰ ਮੇਰੇ ਲਈ ਰਿਲੀਜ਼ ਕੀਤੇ, ਮੇਰੇ ਲਈ ਅਪਾਇੰਟ ਕੀਤੇ, ਪਰ ਉਹ ਮੇਰੀ ਲਾਈਫ 'ਚ, ਮੇਰੀ ਜ਼ਿੰਦਗੀ 'ਚ ਕਿਸੇ ਵੀ ਕਾਰਨ ਐਂਟਰ ਨਹੀਂ ਕਰ ਪਾ ਰਹੇ ਪਿਤਾ, ਅੱਜ ਉਹ ਸਾਰੇ ਕਾਰਨ ਖਤਮ ਹੋਣ ਪਿਤਾ, ਔਰ ਤੇਰੇ ਐਂਜਲਸ ਮੇਰੇ ਘਰਾਨੇ, ਮੇਰੀ ਲਾਈਫ 'ਚ ਐਂਟਰ ਕਰਨ ਪਰਮੇਸ਼ਰ। ਤੇਰੇ ਅਨੁਗ੍ਰਹਿ ਦੁਆਰਾ ਪਰਮੇਸ਼ਰ, ਉਹਨਾਂ ਐਂਜਲਸ ਨੂੰ ਮੈਂ ਤੇਰੇ ਕੋਲੋਂ ਮੰਗਦਾ ਖੁਦਾਵੰਦ, ਤੇਰੇ ਐਂਜਲਸ ਮੇਰੀ ਲਾਈਫ ਦੇ ਉੱਤੇ ਉਤਰਨ, ਮੇਰੇ ਘਰਾਨੇ 'ਚ ਉਤਰਨ, ਮੇਰੇ ਫਾਈਨੈਂਸ 'ਚ ਉਤਰਨ, ਮੇਰੀ ਜ਼ਿੰਦਗੀ 'ਚ ਉਤਰਨ ਰਾਈਟ now. ਹਰ ਇੱਕ ਉਹ ਕਾਰਨ ਜੋ ਮੇਰੀ ਲਾਈਫ ਦੇ ਉੱਤੇ ਪਿਤਾ ਮੇਰੀ ਬਰਕਤ ਨੂੰ ਰੋਕ ਕੇ, ਉਹਨਾਂ ਐਂਜਲਸ ਨੂੰ ਰੋਕ ਕੇ ਬੈਠਾ, ਅੱਜ ਉਹ ਹਰ ਇੱਕ ਉਹ ਕਾਰਨ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। Holy Ghost fire, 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 fire in the name of Jesus. ਕਹੋ ਕਿ ਹਰ ਇੱਕ ਉਹ ਜਨਰੇਸ਼ਨ ਦਾ ਕਰਸ ਜਿਹਨੇ ਮੇਰੀ ਲਾਈਫ ਦੇ ਉੱਤੇ ਮੈਨੂੰ ਫੇਲ ਕੀਤਾ, ਮੈਨੂੰ ਡਿਲੇ ਕੀਤਾ, ਮੇਰੀ ਬਲੇਸਿੰਗ ਨੂੰ ਰੋਕਿਆ, ਮੇਰੀ ਬੇਬੀ ਬਲੇਸਿੰਗ ਨੂੰ ਰੋਕਿਆ, ਮੇਰੇ ਫਾਈਨੈਂਸ ਦੀ ਬਲੇਸਿੰਗ ਨੂੰ ਰੋਕਿਆ, ਮੇਰੇ ਫਿਊਚਰ ਬਲੇਸਿੰਗ ਨੂੰ ਰੋਕਿਆ ਹੋਇਆ ਖੁਦਾਵੰਦ, ਮੇਰੇ ਆਨੰਦ ਨੂੰ ਰੋਕਿਆ ਹੋਇਆ ਪਰਮੇਸ਼ਰ, ਮੇਰੀ ਮੈਰਿਡ ਲਾਈਫ ਦੀ ਸ਼ਾਂਤੀ, ਪੀਸ ਨੂੰ ਰੋਕਿਆ ਹੋਇਆ, ਹਰ ਇੱਕ ਉਹ ਜਨਰੇਸ਼ਨ ਦੇ ਕਰਸ ਦੇ ਉੱਤੇ, ਚਾਹੇ ਨਸ਼ੇ ਦੇ ਰੂਪ 'ਚ ਕੰਮ ਕਰ ਰਿਹਾ, ਵਿਅਭਚਾਰ ਦੇ ਰੂਪ 'ਚ ਕੰਮ ਕਰ ਰਿਹਾ, ਚਾਹੇ ਉਹ ਫੇਲਿਅਰ ਦੇ ਰੂਪ 'ਚ ਕੰਮ ਕਰ ਰਿਹਾ, ਡਿਲੇ ਦੇ ਰੂਪ 'ਚ ਕੰਮ ਕਰ ਰਿਹਾ, ਬਿਮਾਰੀ ਦੇ ਰੂਪ 'ਚ ਕੰਮ ਕਰ ਰਿਹਾ, ਜਾਦੂ ਟੋਣੇ ਦੇ ਰੂਪ 'ਚ ਕੰਮ ਕਰ ਰਿਹਾ, ਨੌਨਸੈਂਸ ਦੇ ਰੂਪ 'ਚ ਕੰਮ ਕਰ ਰਿਹਾ, ਕਹੋ ਕਿ ਹਰ ਇੱਕ ਜਨਰੇਸ਼ਨ ਦਾ ਕਰਸ ਮੇਰੇ ਘਰਾਨੇ ਚੋਂ, ਮੇਰੀ ਲਾਈਫ ਚੋਂ, ਮੇਰੀ ਲਾਈਫ ਦੇ ਹਰ ਹਿੱਸੇ ਚੋਂ, ਮੇਰੇ ਬੱਚਿਆਂ ਚੋਂ, ਮੇਰੇ ਹਸਬੈਂਡ, ਮੇਰੀ ਵਾਈਫ ਚੋਂ, ਮੇਰੀ ਮੈਰਿਡ ਲਾਈਫ ਚੋਂ, ਮੇਰੇ ਫਾਈਨੈਂਸ ਚੋਂ, ਮੇਰੀ ਬਾਡੀ ਚੋਂ, Devil, I command you out, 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 out in the name of Jesus. ਕਹੋ ਕਿ ਪਵਿੱਤਰ ਆਤਮਾ ਦੀ ਅੱਗ ਉਤਰੇ, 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 ਅੱਗ ਉਤਰੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਰੇ ਬੋਰੋ ਯੋਕੋ ਥੋਨੋ ਲੋ ਰੋ ਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ। ਕਹੋ, Thank you Jesus, thank you Jesus, thank you Jesus, thank you Lord. ਖੁਦਾਵੰਦ, ਮੈਂ ਪ੍ਰਾਰਥਨਾ ਕਰਦੀ ਹਾਂ ਖੁਦਾਵੰਦ, ਔਰ ਮੇਰਾ ਫੇਥ ਹੈ ਜਿੰਨੇ ਅੱਜ ਦੀ ਇਸ ਪ੍ਰਾਰਥਨਾ ਨਾਲ ਜੁੜ ਚੁੱਕਿਆ, ਤੇਰਾ ਆਤਮਾ ਇੱਕ ਇੱਕ ਜਨ ਨੂੰ ਪਰਮੇਸ਼ਰ ਛੂ ਚੁੱਕਿਆ ਪਿਤਾ, ਤੇਰੇ ਐਂਜਲਸ ਤੇਰੇ ਲੋਕਾਂ ਦੀਆਂ ਜ਼ਿੰਦਗੀਆਂ 'ਚ ਆ ਚੁੱਕਿਆ ਪਿਤਾ। ਹਰ ਕਲੇਸ਼, ਉਦਾਸੀ, ਨਿਰਾਸ਼ਾ, ਸ਼ਰਮਿੰਦਗੀ ਪਰਮੇਸ਼ਰ, ਟੈਨਸ਼ਨ, ਡਿਪਰੈਸ਼ਨ ਇਹਨਾਂ ਦੀਆਂ ਲਾਈਫਾਂ ਚੋਂ ਆਊਟ ਆ ਯਿਸੂ ਮਸੀਹ ਦੇ ਨਾਮ 'ਚ। ਮੇਰੀ ਪ੍ਰਾਰਥਨਾ ਹੈ ਬਿਗ ਬਿਗ ਟੈਸਟਮਨੀਜ਼ ਦੇ ਨਾਲ ਵਾਪਸ ਆਉਣ, ਤੇਰੇ ਗਵਾਹੀਆਂ ਦੇ ਬਾਦਲ ਇਹਨਾਂ ਨੂੰ ਘੇਰ ਲੈਣ ਪਿਤਾ, ਤੇਰੇ ਗ੍ਰੇਸ, ਤੇਰੇ ਅਨੁਗ੍ਰਹਿ ਦੇ ਦੁਆਰਾ ਇਹ ਵਾਪਸ ਆਉਣ, ਤੇਰੀ ਦਇਆ ਇਹਨਾਂ ਨੂੰ ਘੇਰੇ ਪਰਮੇਸ਼ਰ, ਤੇਰੀ ਕਿਰਪਾ ਇਹਨਾਂ ਦੇ ਉੱਤੇ ਆਵੇ ਪਰਮੇਸ਼ਰ। ਖੁਦਾਵੰਦ, ਜਦ ਇਹ ਤੇਰੀ ਪ੍ਰੈਜ਼ੈਂਸ ਚੋਂ ਬਾਹਰ ਜਾਣ ਪਿਤਾ, ਤੇਰੀ ਹਜ਼ੂਰੀ ਇਹਨਾਂ ਦੇ ਸੰਗ ਹੋਵੇ, ਤੇਰੀ ਪ੍ਰੈਜ਼ੈਂਸ ਫਿਰ ਵੀ ਇਹਨਾਂ ਦੇ ਉੱਤੇ ਠਹਿਰੇ ਪਿਤਾ।
ਅੱਜ ਦੇ ਇਹਨਾਂ ਦੇ ਸਾਰੇ ਕੰਮਾਂ ਤੇ ਬਰਕਤ ਦੇ, ਇਹਨਾਂ ਦੇ ਸਫ਼ਰ ਮੁਬਾਰਕ ਕਰ। ਹਰ ਐਕਸੀਡੈਂਟਲੀ ਸਪਿਰਿਟ ਨੂੰ, ਬੈਡ ਨਿਊਜ਼ ਨੂੰ ਮੈਂ ਕੈਂਸਲ ਕਰ ਦਿੰਦੀ ਹਾਂ। ਗੱਡੀਆਂ, ਵਾਹੀਕਲਸ, ਇੱਕ ਇੱਕ ਚੀਜ਼ ਤੇਰੇ ਲਹੂ 'ਚ ਛਿਪਾਉਣੀ। ਤੇਰੇ ਅਨੁਗ੍ਰਹਿ, ਤੇਰੀ ਦਇਆ ਨੂੰ ਇਹਨਾਂ ਦੇ ਜੀਵਨ ਦੇ ਉੱਤੇ ਮੰਗਦੀ, ਇਹਨਾਂ ਦੇ ਬੱਚਿਆਂ ਤੇ ਮੰਗਦੀ, ਇਹਨਾਂ ਦੇ ਲਾਈਫ ਪਾਰਟਨਰਸ ਦੇ ਉੱਤੇ ਮੰਗਦੀ, ਇਹਨਾਂ ਦੇ ਫਾਈਨੈਂਸ, ਇਹਨਾਂ ਦੀਆਂ ਜੌਬਸ ਦੇ ਉੱਤੇ ਮੰਗਦੀ। ਪਰਮੇਸ਼ਰ, ਤੇਰਾ ਆਤਮਾ ਪਰਮੇਸ਼ਰ ਇਹਨਾਂ ਨੂੰ ਛੂ ਚੁੱਕਿਆ, ਆਜ਼ਾਦ ਕਰ ਚੁੱਕਿਆ, ਇਹਨਾਂ ਨੂੰ ਬਲੈਸ ਕਰ ਚੁੱਕਿਆ। ਪਿਤਾ, ਮੇਰਾ ਫੇਥ ਆ, ਇਹ ਵੱਡੀ ਗਵਾਹੀ ਨਾਲ ਵਾਪਸ ਆ ਰਹੇ ਲਾਰਡ। ਇਹ ਆਜ਼ਾਦ ਆ, ਹੀਲਡ ਆ ਪਰਮੇਸ਼ਰ, ਇਹ ਦਲੇਰ ਹੋ ਚੁੱਕੇ ਤੇਰੇ ਕੰਮਾਂ ਨੂੰ ਕਰਨ ਦੇ ਲਈ, ਬਹੁਤੀਆਂ ਰੂਹਾਂ ਨੂੰ ਤੇਰੇ ਘਰ ਦੇ ਵਿੱਚ ਲੈ ਕੇ ਆਉਣ ਦੇ ਲਈ। ਪਿਤਾ, ਤੇਰੇ ਕੰਮਾਂ ਦੇ ਦੁਆਰਾ ਪਰਮੇਸ਼ਰ ਤੇਰੇ ਅਚਰਜ ਕੰਮਾਂ ਨੂੰ ਦੱਸਣ ਦੇ ਲਈ ਤਿਆਰ ਆ। ਪਿਤਾ, ਇਹਨਾਂ ਤੇ ਦਇਆ ਕੀਤੀ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਕਹਿੰਦੇ ਹਾਂ ਕਿ ਪਰਮੇਸ਼ਰ, ਤੇਰੀ ਅੱਜ ਦੀ ਸੁਬਹ ਦੇ ਲਈ, ਅੱਜ ਦੀ ਤੇਰੀ ਬਿਊਟੀਫੁਲ ਪ੍ਰੈਜ਼ੈਂਸ ਦੇ ਲਈ ਤੇਰਾ ਧੰਨਵਾਦ ਕਰਦੇ ਹਾਂ। ਸੋ ਜੁੜੇ ਰਹੋ ਅੱਜ ਇਹਨਾਂ ਸਾਰੀਆਂ ਪ੍ਰਾਰਥਨਾਵਾਂ ਦੇ ਨਾਲ। ਇਸੇ ਤਰ੍ਹਾਂ ਹਰ ਰੋਜ਼ ਪਰਮੇਸ਼ਰ ਦੀ ਪ੍ਰੈਜ਼ੈਂਸ ਦੇ ਵਿੱਚ ਆਉਣਾ, ਧੰਨਵਾਦ ਦੇ ਨਾਲ, ਸ਼ੁਕਰਗੁਜ਼ਾਰੀ ਦੇ ਨਾਲ ਆਪਣੇ ਦਿਨਾਂ ਨੂੰ ਸ਼ੁਰੂ ਕਰਨਾ ਔਰ ਪਰਮੇਸ਼ਰ ਦੀ ਪ੍ਰੈਜ਼ੈਂਸ ਦੇ ਨਾਲ ਭਰ ਕੇ ਜਿੱਥੇ ਵੀ ਜਾਣਾ, ਉਹਦੀ ਪ੍ਰੈਜ਼ੈਂਸ ਦੇ ਨਾਲ ਭਰ ਕੇ ਜਾਣਾ। ਔਰ ਹੈਵਨਲੀ ਫਾਦਰ ਤੁਹਾਨੂੰ ਕਦੀ ਨਹੀਂ ਛੱਡੇਗਾ। ਉਹ ਸਵਰਗੀ ਪਿਤਾ ਹਮੇਸ਼ਾ ਤੁਹਾਡੇ ਸੰਗ ਰਹਿੰਦਾ, ਉਹ ਤੁਹਾਨੂੰ ਬਰਕਤ ਦਿੰਦਾ। ਬਣੇ ਰਹਿਣਾ ਉਹਦੀ ਪ੍ਰੈਜ਼ੈਂਸ ਦੇ ਵਿੱਚ, ਉਹਦੇ ਘਰ ਦੇ ਵਿੱਚ ਅੜੇ ਤੇ ਖੜੇ ਰਹਿਣਾ ਉਹਦੇ ਨਾਲ, ਉਹਦੀ ਪ੍ਰੈਜ਼ੈਂਸ ਦੇ ਵਿੱਚ। ਪਰਮੇਸ਼ਰ ਤੁਹਾਨੂੰ ਬਹੁਤ ਸਾਰੀ ਬਰਕਤ ਦੇਣ ਜਾ ਰਿਹਾ ਔਰ ਤੁਹਾਡੀਆਂ ਜ਼ਿੰਦਗੀਆਂ ਇਸ ਮੰਥ ਵਿੱਚ ਪਰਮੇਸ਼ਰ ਸੇਮ ਨਹੀਂ ਛੱਡਣ ਜਾ ਰਿਹਾ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਸਭ ਬੋਲੋ, ਆਮੀਨ, ਆਮੀਨ।